ਹਾਂਜੀ, ਮੈਂ ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਜੀਤ ਕੌਰ ਹੈ ਜੀ। ਮੈਂ ਸੰਸਥਾ ਪੇ ਟੂ ਪੇ ਦੇ ਵਿੱਚ ਏਰੀਆ ਮੈਨੇਜਰ ਦੇ ਤੌਰ ਤੇ ਕੰਮ ਕਰਦੀ ਹਾਂ ਜੀ।
ਮੈਂ ਅੱਜ ਕੀ ਕਹਿਣਾ ਚਾਹੁੰਦਾ, ਅੱਜ ਤੁਸੀਂ ਕਿੱਥੇ ਮੀਟਿੰਗ ਕਰੀ, ਕੀ ਗੱਲ?
ਹਾਂਜੀ, ਅੱਜ ਦੀ ਜੋ ਮੀਟਿੰਗ ਸੀਗੀ ਮੇਰੀ ਅਤਲਾ ਕਲਾਂ ਮਾਨਸਾ ਦੇ ਵਿੱਚ ਸੀ, ਜਿਹਦੇ ਵਿੱਚ ਕਿ ਬਹੁਤ ਭਾਰੀ ਮਾਤਰਾ ਦੇ ਵਿੱਚ ਲੋਕਾਂ ਦਾ ਇਕੱਠ ਹੋਇਆ, ਜਿਹਦੇ ਵਿੱਚ ਬਹੁਤ ਹੀ ਸੁਲਝੇ ਹੋਏ ਇਨਸਾਨ ਪਹੁੰਚੇ ਸੀ, ਜਿਨ੍ਹਾਂ ਨੇ ਮੇਰੀ ਮੀਟਿੰਗ ਨੂੰ ਪੂਰੇ ਚੰਗੇ ਤਰੀਕੇ ਨਾਲ ਸਮਝਿਆ। ਉਹਨਾਂ ਨੇ ਪੇ ਟੂ ਪੇ ਦੇ ਸਿਸਟਮ ਨੂੰ ਸਮਝਿਆ। ਇਹ ਮੀਟਿੰਗ ਦਾ ਜੋ ਅਰੇਂਜਮੈਂਟ ਸੀਗਾ, ਉਹ ਲਖਵਿੰਦਰ ਸਰ ਨੇ ਕੀਤਾ ਹੋਇਆ ਸੀ। ਇਸ ਮੀਟਿੰਗ ਦੇ ਵਿੱਚ ਆਪਾਂ ਸੰਸਥਾ ਦੀ ਜਾਣਕਾਰੀ ਦਿੱਤੀ ਤੇ ਲੋਕਾਂ ਨੇ ਹੁੰਮ ਹੁਮਾ ਕੇ ਫਾਰਮ ਭਰੇ, ਜਿਹਦੇ ਵਿੱਚ ਆਪਾਂ ਕਾਫੀ ਲੀਡਰਾਂ ਨੂੰ ਵੀ ਜੁਆਇਨ ਕਰਵਾਇਆ।
ਕੀ ਕਹਿਣਾ ਚਾਹੁੰਦੇ ਹੁਣ ਲੋਕਾਂ ਨੂੰ ਜਾਂ ਜਿਹੜੇ ਕੰਮ ਕਰਦੇ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਜੀ? ਮਤਲਬ ਵੀ ਜਿਸ ਤਰ੍ਹਾਂ ਲੋਕ ਘਰੋਂ ਉੱਠ ਕੇ ਮਤਲਬ ਆਪਦੀ ਬੇਟੀਆਂ ਦੇ ਪ੍ਰਤੀ ਸੁਚੇਤ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਤੁਸੀਂ ਮਤਲਬ ਨਿ- ਨਿਕਲੋ ਜਾਂ ਆਂਗਣਵਾੜੀ ਵਰਕਰਾਂ ਨੂੰ ਜੋ ਵੀ ਕੰਮ ਕਰਦੀ ਆ, ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਹੈ?
ਹਾਂਜੀ ਸਰ, ਆਪਾਂ ਜੋ ਵੀ ਇਹਦੇ ਵਿੱਚ ਵਰਕਰ ਕੰਮ ਕਰਦਾ ਹੈ, ਉਹ ਅ, ਸਮਾਜ ਸੇਵਿਕਾ ਦੇ ਰੂਪ ਦੇ ਵਿੱਚ ਇਹਦੇ ਵਿੱਚ ਨਿਕਲ ਕੇ ਬਾਹਰ ਆਉਂਦਾ ਹੈ ਤੇ ਲੋਕ ਆਪਦੀ ਦਿਲੀ ਇੱਛਾ ਦੇ ਨਾਲ ਬਹੁਤ ਵੱਡੀ ਮਾਤਰਾ 'ਚ ਫਾਰਮ ਵੀ ਭਰਦੇ ਆ ਤੇ ਰੋਜ਼ਗਾਰ ਵੀ ਪ੍ਰਾਪਤ ਕਰਦੇ ਆ ਜੀ।
ਇਹ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ, ਤੁਹਾਨੂੰ ਕੋਈ ਸਵਾਲ ਜਾਂ ਕਿਸੇ ਨਾਲ ਕੁਝ ਕਰਿਆ ਹੋਵੇ ਜਾਂ ਮਤਲਬ ਕਿਸੇ ਨੂੰ ਦਿੱਕਤ ਦਾ ਸਾਹਮਣਾ ਕਰਨਾ ਹੋਵੇ ਜਾਂ ਲੋਕਾਂ ਦੇ ਸਵਾਲ?
ਹਾਂਜੀ, ਜੇਕਰ ਆਪਾਂ ਗੱਲਬਾਤ ਕਰੀਏ, ਜਿਸ ਹਿਸਾਬ ਦੇ ਨਾਲ ਅੱਜ ਇਕੱਠ ਸੀਗਾ, ਲੋਕਾਂ ਨੇ ਬਹੁਤ ਹੀ ਪਾਰਦਰਸ਼ੀ ਤਰੀਕੇ ਦੇ ਨਾਲ ਸਿਸਟਮ ਨੂੰ ਸਮਝਿਆ। ਸਿਸਟਮ ਨੂੰ ਸਮਝਣ ਤੋਂ ਬਾਅਦ ਪੂਰੀ ਸੂਝ-ਬੂਝ ਦੇ ਨਾਲ ਇਹ ਸੰਸਥਾ ਦੇ ਵਿੱਚ ਆਪਣੀਆਂ ਰਜਿਸਟ੍ਰੇਸ਼ਨਸ ਨੇ ਕਰਵਾਈਆਂ ਤੇ ਹੁਣ ਅਸੀਂ ਆਪਦੇ ਵੱਲੋਂ ਫੁੱਲ ਐਫਰਟਸ ਦੇ ਨਾਲ ਜੋ ਉਹਨਾਂ ਦਾ ਬਣਦਾ ਡੋਨੇਸ਼ਨ ਹੈ, ਟਾਈਮ ਟੂ ਟਾਈਮ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਵਾਂਗੇ।
ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਕੀ ਮੈਸੇਜ, ਉਹਨਾਂ ਨੂੰ ਆਸ਼ੀਰਵਾਦ ਦੇਣਾ ਚਾਹੁੰਦਾ, ਜਿਵੇਂ ਤੁਸੀਂ ਮਤਲਬ ਗਰੁੱਪ ਦੇ ਵਿੱਚ ਕਹਿੰਦੇ ਹੋ ਜੀ, ਮਤਲਬ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਵੀ ਆਸ਼ੀਰਵਾਦ ਦੇ ਰੂਪ ਦੇ ਵਿੱਚ ਚਾਰ ਦੋ ਸ਼ਬਦ ਜੀ?
ਹਾਂਜੀ, ਮੈਂ ਜੀ ਇਹ ਆਪਦੀ ਟੀਮ ਦੇ ਲਈ ਇਹੀ ਕਾਮਨਾ ਕਰਦੀ ਹਾਂ ਕਿ ਉਹ ਬਹੁਤ ਜਲਦੀ ਇਹਦੇ ਵਿੱਚ ਜਿਵੇਂ ਪੋਸਟਾਂ ਜਨਰੇਟ ਹੁੰਦੀਆਂ ਨੇ ਨੌਵੇਂ ਪ੍ਰੋਜੈਕਟ ਤੋਂ ਬਾਅਦ, area coordinator, branch manager, area manager, ਮੈਂ ਕਾਮਨਾ ਕਰਦੀ ਹਾਂ ਕਿ ਮੇਰੀ ਟੀਮ ਇਮਾਨਦਾਰੀ ਦੇ ਨਾਲ ਵਰਕ ਕਰਦੀ ਹੋਈ, ਲੋਕਾਂ ਦੀ ਹੈਲਪ ਕਰਦੀ ਹੋਈ ਵਧੀਆ ਵਧੀਆ ਪਦਵੀਆਂ ਦੇ ਉੱਪਰ ਪਹੁੰਚੇ ਤੇ ਮੇਰੀ ਦਿਲੋਂ ਇੱਛਾ ਹੈ ਜੀ।
ਹਾਂਜੀ ਬਾਬਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਰਾਮ ਸਿੰਘ ਜੀ।
ਕਿਹੜੇ ਪਿੰਡੋਂ ਜੀ?
ਪਿੰਡ ਅਤਲਾ ਕਲਾਂ ਜੀ।
ਬਾਬਾ ਜੀ, ਜੋ ਮੀਟਿੰਗ ਕਰੀ ਹੈ ਬੇਟੀ ਦੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਲੋਕਾਂ ਨੇ ਹੰਗਾਰਾ ਮਿਲਿਆ, ਕਿੰਨਾ ਕੁ ਇਕੱਠ ਸੀ?
ਲੋਕਾਂ ਦਾ ਬਹੁਤ ਵਧੀਆ ਹੰਗਾਰਾ ਮਿਲਿਆ ਜੀ। ਬਹੁਤ ਇੱਥੇ ਲੇਡੀਜ਼ ਜੋ ਬੱਚਿਆਂ ਵਾਸਤੇ ਸਕੀਮ ਆ ਗਈ, ਉਹਦੇ ਬਾਰੇ ਜਾਣਕਾਰੀ ਲੈਣ ਵਾਸਤੇ ਪਹੁੰਚੀਆਂ। ਬਹੁਤ ਹੀ ਹੰਗਾਰਾ ਮਿਲਿਆ, ਜੋ ਕਿ ਘੱਟੋ ਘੱਟ ਦੋ ਤਿੰਨ ਸੌ ਲੇਡੀਜ਼ ਅਤੇ ਨੌਜਵਾਨ ਭਰਾ ਪਹੁੰਚੇ, ਜਿਹਦੇ ਵਿੱਚ ਕਿ ਬਹੁਤ ਹੀ ਵਧੀਆ ਇਹ ਮਤਲਬ ਜੋ ਸਕੀਮ ਆ ਗਈ ਸੈਂਟਰ ਦੀ ਚੱਲ ਰਹੀ ਹੈ, ਬਹੁਤ ਵਧੀਆ। ਮੇਰੇ ਵੀ ਬੇਟੀ ਆ, ਮੈਂ ਵੀ ਆਪਣਾ ਫਾਰਮ ਭਰਿਆ ਗਾ ਤੇ ਹੋਰ ਵੀ ਬਸ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕਿਸ ਤਰ੍ਹਾਂ ਲੱਗੀ ਤੁਹਾਨੂੰ ਪਹਿਲੇ?
ਸਾਨੂੰ ਬਹੁਤ ਵਧੀਆ ਲੱਗੀ ਜੀ। ਇੱਕ ਵਾਰੀ ਕਿਰਾਂ ਸਾਢੇ ਪੰਜ ਸੌ ਰੁਪਇਆ ਭਰ ਕੇ ਇਸ ਸਕੀਮ ਦਾ ਲਾਹਾ ਲਈਏ, ਕਿਉਂਕਿ ਆਉਣ ਵਾਲਾ ਸਮਾਂ ਲੰਘੀ ਜਾਂਦਾ ਹੈਗਾ। ਬਹੁਤ ਵਧੀਆ ਸਕੀਮ ਆ ਵੀ ਵੱਧ ਤੋਂ ਵੱਧ ਆਪਣੀਆਂ ਬੇਟੀਆਂ ਦੇ ਫਾਰਮ ਭਰ ਕੇ ਲਾਭ ਲੈਣਾ ਚਾਹੀਦਾ।
ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਵੀ ਭਰਨ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰੋਸ਼ਨ ਸਿੰਘ ਹੈ ਜੀ।
ਇਹ ਕਿਹੜਾ ਪਿੰਡ ਹੈ?
ਪਿੰਡ ਹੈ ਜੀ ਮੇਰਾ ਕੋਟੜਾ ਕਲਾਂ।
ਅੱਜ ਮੀਟਿੰਗ ਕਿੱਥੇ ਹੋਈ ਸੀ, ਕੀ ਕਹਿਣਾ?
ਮੀਟਿੰਗ ਅਤਲਾ ਕਲਾਂ ਗੁਰੂ ਘਰ ਵਿਖੇ ਹੋਈ ਸੀਗੀ। ਬਹੁਤ ਵਧੀਆ ਰਿਸਪਾਂਸ ਮਿਲਿਆਗਾ।
ਹੂੰ।
ਵਧੀਆ ਸੰਗਤ ਇਕੱਠੀ ਹੋਈ ਸੀਗੀ। ਬਹੁਤ ਵਧੀਆ ਸਕੀਮ ਹੈ ਜੋ ਸਰਕਾਰ ਵੱਲੋਂ ਚਲਾਈ ਗਈ ਹੈਗੀ, ਇਹਦਾ ਲਾਹਾ ਜ਼ਰੂਰ ਲੈਣਾ ਚਾਹੀਦਾ ਸਾਰਿਆਂ ਨੂੰ। ਸਾਢੇ ਪੰਜ ਸੌ ਰੁਪਏ ਭਰ ਕੇ ਨੱਬੇ ਦਿਨਾਂ ਬਾਅਦ ਗਿਆਰਾਂ ਸੌ ਬਣ ਜਾਂਦਾ ਹੈ, ਫਿਰ ਇੱਕੀ ਸੌ, ਇਕੱਤੀ ਸੌ, ਇਕਵੰਜਾ ਸੌ ਵਾਧਾ ਤੁਰਿਆ ਜਾਂਦਾ ਹੈ।
ਲੱਗਦਾ ਇਹ ਬੇਟੀਆਂ ਵਾਸਤੇ ਜੋ ਸੰਸਥਾ ਨੇ ਸਕੀਮ ਚਲਾਈ ਹੈ, ਉਹ ਵਧੀਆ ਸੀ?
ਨਹੀਂ। ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਜੀ। ਆਪਾਂ ਕਹਿੰਦੇ ਵੀ ਹਰ ਘਰ ਦੇ ਵਿੱਚ ਇਹ ਜ਼ਰੂਰੀ ਸਕੀਮ ਇਹ ਚਾਹੀਦੀ ਹੈਗੀ, ਹਰ ਇੱਕ ਨੂੰ ਲਾਹਾ ਲੈਣਾ ਚਾਹੀਦਾ ਜੀ। ਬਹੁਤ ਵਧੀਆ ਸਕੀਮ ਹੈ ਜੀ।